ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਆਹ ਆੜ ਪੈਲੀ ਦੇ ਵਿਚਕਾਰ ਬਿਲਕੁਲ ਕੱਢ ਦਿੱਤੀ ਏ, ਇਹ ਕਿਉਂ?
ਇਹ ਸੁਖਮਨ ਜੀ ਆੜ ਪੈਲੀ ਦੇ ਵਿੱਚ ਤਾਂ ਕੱਢੀ ਆ ਵੀ ਉੱਦਾਂ ਇਹ ਆਪਾਂ ਨੂੰ ਉਹ ਘੇਰੇ ਘੇਰੇ ਲਿਆਉਣੀ ਪੈਣੀ।
ਹਾਂਜੀ।
ਕਿੱਲਾ ਆਉਣ ਨੂੰ ਜਾਣਾ ਤੇ ਕਿੱਲਾ ਆਉਣ ਨੂੰ ਜਾਣੀ ਹੈ।
ਹਾਂਜੀ, ਬਿਲਕੁਲ।
ਤੇ ਵਿੱਚੋਂ ਕੱਢਣਾ ਹੁਣ ਇਹ ਆ ਵੀ ਝੋਨੇ ਵਾਲੀ ਇਹਨੂੰ ਰੱਖ ਲੈਣਾ ਇੱਦਾਂ ਹੀ।
ਅੱਛਾ।
ਤੇ ਵੱਖੋ ਵੱਖ ਕੱਦੂ ਕਰਕੇ ਲਾ ਲਾਂਗੇ ਦੋ ਹਿੱਸੇ।
ਉਹੀ ਮੈਂ ਕਿਹਾ ਇਹ ਆੜ ਤੇ ਇੱਥੇ ਹੁੰਦੀ ਸੀ ਪੱਕੀ।
ਉਹ ਵਾਹ ਦੇਈ ਦੀ ਨਾ, ਹੁਣ ਕਣਕ ਕੇਰਨ 'ਚ ਫਿਰ ਦਿੱਕਤ ਨਹੀਂ ਆਉਂਦੀ, ਆ ਗੁੱਠਾਂ ਗੱਠਾਂ ਨਹੀਂ ਰਹਿੰਦੀਆਂ। ਉੱਦਾਂ ਇਹ ਸਾਰੀਆਂ ਗੁੱਠਾਂ ਜਿਹੜੀਆਂ ਆਪਾਂ ਨੂੰ ਗੋਡਣੀਆਂ ਪੈਣੀਆਂ ਸੀ।
ਠੀਕ।
ਤੇ ਨਾ ਇਹ ਨੁੱਕਰ ਚੀਜ਼ ਨੂੰ ਵੀ ਕਣਕ ਕਿਰਨੀ ਸੀ ਸਹੀ।
ਠੀਕ ਹੈ।
ਇਹ ਆੜ ਵਾਹੁਣ ਕਰਕੇ ਨਾ ਕਣਕ ਸਹੀ ਕਿਰ ਗਈ ਹੈ। ਤੇ ਹੁਣ ਇਹਨੂੰ ਪਾਣੀ ਲਾਉਣ ਤੇ ਹੋਈ ਗਾੜੀ ਪਾਣੀ ਖੜਨਾ ਵਾ।
ਅੱਛਾ।
ਤੇ ਸਵੇਰੇ ਆਉਣੀ ਲਾਈਟ, ਤੇ ਮੈਂ ਆੜ ਨੂੰ ਥੋੜ੍ਹਾ ਜਿਹਾ ਵਿੱਚੋਂ ਮਿੱਟੀ ਕੱਢ ਕੇ ਸਾਈਡ 'ਤੇ ਰੱਖ ਦਈਏ ਹੈਂ।
ਹਾਂਜੀ।
ਇਹ ਵੀ
ਤੇ ਇਹ ਹੁਣ ਜੋ ਤੁਸੀਂ ਆੜ ਕਰ ਦਿੱਤੀ ਹੈ, ਝੋਨੇ ਤੱਕ ਪੱਕੀ ਰੱਖੋਗੇ?
ਇਹ ਹੁਣ ਗਾੜੀ ਝੋਨੇ ਦੀ ਪੱਕੀ ਰਹਿਣੀ ਹੈ।
ਠੀਕ ਹੈ।
ਉਦੋਂ ਇਹ ਵੱਟਾਂ ਪੱਕੀਆਂ ਹੋ ਜਾਣੀਆਂ ਨਾ ਇੱਦਾਂ।
ਨਾ ਏਡੀ ਵੱਡੀ ਆੜ ਆ ਤੇ ਇਕੱਲੇ ਲੱਗੇ ਜੇ, ਨਾਲ ਬੰਦਾ ਡਾਹ ਲੈਣਾ ਸੀ ਕੋਈ।
ਉਹ ਬੰਦਾ ਇਹ ਪਤਾ ਕਿ ਮੇਰੀ ਹੁਣ ਇਹਨੂੰ ਆਪਾਂ ਇਹਨਾਂ ਨੇ ਸਹੀ ਇਹ ਮਿੱਟੀ ਕੱਢ ਦੇਣੀ, ਜਿਹੜੇ ਆਪਣੇ ਹੱਥੀਂ ਨਾਲ ਇਹ ਕਰਨ ਦਾ ਨਜ਼ਾਰਾ ਉਹ ਵੱਖਰਾ ਹੀ ਹੈ। ਇਹ ਆਪਾਂ ਆਹੋ ਇਹ ਆਪਾਂ ਨੂੰ ਕਿਸੇ ਨੂੰ ਇੱਦਾਂ ਨਹੀਂ ਕੋਈ ਇੱਦਾਂ ਕਰ ਹੈਂ।
ਕਿਸੇ ਦਾ ਕੀਤਾ ਪਸੰਦ ਵੀ ਨਹੀਂ ਆਉਂਦਾ ਤੁਹਾਨੂੰ। ਹਾਂ।
ਉਹ ਜਿੰਨਾ ਇਹ ਦੱਸਣਾ ਉਹਨੇ ਤੇ ਆਪਾਂ ਇਹਨੂੰ ਮਿੱਟੀ ਕੱਢ ਕੇ ਤੇ ਐਂ ਵਧੀਆ ਬਣਾ ਜਾਣਾ ਹੈ।
ਹਾਂਜੀ, ਉਹਨੇ ਜਿਹਨੂੰ ਕੰਮ ਨਿਬੇੜ ਲੈਣਾ।
ਕੰਮ ਆਪਾਂ ਨਿਬੇੜ ਦੇਣਾ ਤੇ ਨਾਲੇ ਆਪਣੇ ਸਰੀਰ ਦੀ ਵਰਜਿਸ਼ ਹੋ ਜਾਣੀ ਹੈ।
ਹਾਂਜੀ। ਬੀਜ ਲਈ ਤੁਸੀਂ ਸਾਰੀ ਕਣਕ ਜਿੰਨੀ ਬੀਜਣੀ ਸੀ?
ਕਣਕ ਬੀਜੀ ਗਈ ਸਾਰੀ, ਇਹੋ ਉਹ ਜਿਹੜਾ ਕਿੱਲਾ ਹਾ ਜਿਹੜਾ ਉੱਗਣ ਡਿਆ ਜੇ, ਉਹ ਹੀ ਲੇਟ ਆ ਪੱਠਿਆਂ ਪੁੱਠਿਆਂ ਵਾਲਾ ਥਾਂ ਸੀ, ਬਾਕੀ ਸਾਰੀ ਕਣਕ ਆਵੇ ਉੱਗ ਆਈ।
ਅੱਛਾ। ਠੀਕ।
ਉਹ ਅਗਲੀ ਜਿਹੜੀ ਉਹ ਗੇਤਰੀ, ਉਹਨੂੰ ਸਵੇਰੇ ਲਾਈਟ ਆਉਣੀ ਆ, ਇੱਕ ਦਿਨ ਛੱਡ ਕੇ ਆਉਂਦੀ ਆ ਨਾ।
ਅੱਛਾ। ਤੇ ਤੁਹਾਡਾ ਵੀ ਤੇਲ ਵਾਹਵਾ ਨਿਕਲਦਾ ਹੁੰਦਾ ਸੀ, ਤੇ ਹੁਣ ਬਚਾ ਹੀ ਆ ਤੇਲ ਦਾ ਕਿ ਅਜੇ ਵੀ ਹੈ ਪ੍ਰੋਬਲਮ?
ਉਹ ਸੋਹਣੇ ਤੇਲ ਦੀ ਪ੍ਰੋਬਲਮ ਉਹੋ ਹੀ ਆ, ਤੇਲ ਨਿਕਲਣਾ, ਤੇਲ ਤੇ ਨਿਕਲਿਆ ਉਹ ਉੱਦਾਂ ਪਵਾਇਆ ਹੀ ਨਹੀਂ।
ਅੱਛਾ।
ਟਰਾਂਹਾਂ ਤੇ ਉਹ ਲਮਕਣ ਡੀਆਂ ਤਾਰਾਂ ਉੱਦਾਂ ਹੀ ਹੈਂ, ਉਹਨੂੰ ਤੇ ਛੇੜਿਆ ਹੀ ਨਹੀਂ।
ਅੱਛਾ। ਅੱਛਾ।
ਜੇ ਹੁਣ ਪਵਾਵਾਂਗੇ ਤੇ ਫੇਰ ਉਹਨਾਂ ਕੱਢ ਕੇ ਲੈਣਾ। ਹੁਣ ਇਹਨੂੰ ਉਹ ਦੂਜਿਆਂ ਟਰਾਂਫਾਂ ਲਾ ਲੂ ਕੇ ਤਾਰਾਂ ਨਾ ਤੇ ਕਣਕ ਭੰਡ ਆਈ, ਹੁਣ ਉਹਨਾਂ ਤੋਂ ਹੀ ਸਾਰਨਾ ਸੂਰਨਾ ਆਸੇ ਪਾਸੇ ਹੀ,
ਅੱਛਾ। ਅੱਛਾ, ਆਸਿਓਂ ਪਾਸਿਓਂ ਹੀ ਸੜਨ ਤੇ।
ਕਿਉਂਕਿ ਉਹ ਇਹ ਨਾ ਹੁਣ ਇਹ ਸਾਰਿਆਂ ਟਰਾਂਫਾਂ ਇੰਨੀ ਜ਼ੋਰ ਨਹੀਂ ਹੈਗਾ ਝੋਨੇ ਵਾਲੀ ਤੇ, ਕਿਉਂ ਹਰ ਇੱਕ ਦਾ ਸਰਦਾ ਨਹੀਂ ਆ, ਉਦੋਂ ਕਰਨਾ ਪੈਂਦਾ।
ਹਾਂਜੀ।
ਹੁਣ ਇਹ ਉਹ ਟਰਾਂਫਾਂ ਤੋਂ ਬੱਤੀ ਲੈ ਆਈ ਦੀ ਆ ਤੇ ਇੱਕ ਉਹ ਟਰਾਂਫਾਂ ਤੋਂ ਲੈ ਆਈ ਦੀ, ਉਹ ਉੱਧਰੋਂ ਕੇਬਲ ਆਈ ਦੀ, ਇੱਧਰੋਂ ਬੱਤੀ ਤਾਰਾਂ ਦੇ ਵਿੱਚ ਲੈ ਆਈ ਦੀ ਤੇ ਲਾ ਕੇ ਤੇ ਪਾਣੀ ਪੂਣੀ ਕਣਕਾਂ ਨੂੰ ਫਿਰਦਾ ਜਾਣਾ ਵਾ ਹੈਂ।
ਠੀਕ ਹੈ। ਠੀਕ। ਠੀਕ ਹੈ, ਠੀਕ ਹੈ।
ਉਹ ਆਰਾਮ ਮਿਲ ਕੇ ਕੰਮ ਸਰਦਾ ਜਾਂਦਾ। ਇਹ ਵੀ ਕਣਕਾਂ ਪਲ ਜਾਣੀਆਂ ਵਾ ਨੇ, ਮੁੜ ਕੇ ਝੋਨੇ ਤੋਂ ਚੜ੍ਹਾਵਾਂਗੇ। ਇੱਕ ਤੇ ਝੋਨੇ ਤੋਂ ਨਾ ਇਹਨੂੰ ਟਰਾਂਹਾਂ ਨੂੰ ਆਪਾਂ ਲੈਣਾ ਉਹ ਉੱਥੇ ਸੜਕ ਦੇ ਉੱਤੇ।
ਅੱਛਾ।
ਹਾਂ, ਉਹ ਘਰ ਦੇ ਕੋਲ।
ਉਹ ਸੜਕ ਦੇ ਉੱਤੇ ਘਰ ਦੇ ਕੋਲ ਫਿਰ ਵੀ ਬਚਿਆ ਰਹੂਗਾ।
ਨਾ ਉਹ ਕੀਤੀ ਜਈ ਨਾਲ ਗੱਲ ਹੋਈ ਆ।
ਅੱਛਾ।
ਇਹਨੂੰ ਕੱਢ ਕੇ ਨਾ ਉੱਥੇ ਖੜਦੇ ਆ ਯਾਰ, ਬੜਾ ਔਖਾ ਵਾ ਹੁਣ ਦਹੀਂ ਦਿਨੀ ਕਿਹੜਾ ਟਰਾਂਹਾਂ ਚੜਾਵੇ, ਪੈਸੇ ਖਰਚਾ ਬੜਾ ਆਉਂਦਾ ਤੇ ਇੱਕ ਫਸਲ ਮਿੱਧਣੀ। ਹੁਣ ਕਣਕ ਦੇ ਵਿੱਚੋਂ ਲਾਉਣੇ, ਹੁਣ ਕਣਕਾਂ ਵੱਢ ਕੇ ਇਹਨੂੰ ਚੜਵਾਵਾਂਗੇ ਤੇ ਉੱਥੇ ਚੜਾ ਦੇਣਾ।
ਹੂੰ। ਠੀਕ ਹੈ, ਠੀਕ ਹੈ।
ਇਹ ਵੀ ਇਹ ਨਾ
ਨਾਲੇ ਵੀ ਇਹ ਕਿਹੜਾ ਉਸੇ ਵੇਲੇ ਲੱਗ ਜਾਣਾ, ਕਈ ਵਾਰੀ ਪੈਲੀਆਂ ਵਿਚਾਰੀਆਂ ਸੁੱਕੀਆਂ ਪਾਣੀ ਡੀਕਦੀਆਂ ਹੀ ਖਰਾਬ ਹੋ ਜਾਂਦੀਆਂ।
ਨਹੀਂ ਨਹੀਂ, ਹੋਰ ਗਿਆ ਹੁਣ ਆਪਣਾ ਹੁੰਦਾ ਤੇ ਸਾਡਾ ਇੱਕੇ ਦਿਨ ਦਾ ਕੰਮ ਹੀ, ਮੋਟਰਾਂ ਅਸੀਂ ਚਾਰੇ ਪੰਜੇ ਚਲਾ ਕੇ ਅਸੀਂ ਕਣਕ ਭਰ ਦੇਣੀ।
ਹਾਂਜੀ। ਹਾਂਜੀ।
ਹੁਣ ਸਾਨੂੰ ਇਹ ਆ ਵੀ ਟਰਾਂਹਾਂ ਛੋਟਾ ਵਾ ਤੇ ਸਾਨੂੰ ਇੱਕ ਇੱਕ ਮੋਟਰ ਚਲਾਉਣੀ ਪੈਂਦੀ ਆ।
ਹਾਂਜੀ।
ਇੱਕ ਨਾਲ ਸਾਰਨਾ ਪੈਂਦਾ। ਉੱਦਾਂ ਹੀ ਇਹਦੇ ਤੇ ਚਾਰ ਮੋਟਰਾਂ ਆਪਣੀਆਂ ਨੇ ਤੇ ਚਾਰੇ ਹੀ ਚਲਾ ਕੇ ਤੇ ਆਪਾਂ ਕੰਮ ਨਿਬੇੜ ਦਈਦਾ।
ਠੀਕ ਹੈ।
ਹਾਂ, ਤੇ ਹੁਣ ਇਹ ਵੀ ਇਹਨੂੰ ਇਹ ਵਾਰੀ ਵੀ 2 ਦਿਨ ਵੱਧ ਲੱਗ ਜਾਣੇ, ਇਕੱਲੇ ਨੇ ਸਾਰ ਸੂਰ ਲੈਂਦੇ ਹਾਂ।
<chuckles> ਨਹੀਂ, ਵੈਸੇ ਵੀ ਕਣਕਾਂ ਨੂੰ ਪਾਣੀ ਤੇ ਘੱਟ ਹੀ ਚਾਹੀਦਾ ਹੁੰਦਾ ਝੋਨੇ ਨਾਲੋਂ।
ਹਾਂ। ਨਹੀਂ, ਝੋਨੇ ਨਾ ਉਹ ਤੇ ਘੱਟ ਗਏ ਝੋਨੇ ਕਣਕ ਤੇ ਹੁਣ ਭਰ ਦਿੱਤੀ ਤੇ ਫੇਰ ਮੁੜ ਕੇ 2 ਮਹੀਨਾ ਖੰਡ ਗਿਆ।
<chuckles> ਹਾਂਜੀ।
ਦੋ ਤਿੰਨ ਪਾਣੀ ਆਉਣੇ ਤਿੰਨ ਕੁ ਕਣਕ ਨੂੰ।
ਤੇ ਤੁਸੀਂ ਇੱਕ ਦੱਸ ਰਹੇ ਸੀ ਕਿ ਨਵੇਂ ਤਜਰਬੇ ਨਾਲ ਇੱਕ ਬੀਜਿਆ ਥੋੜ੍ਹੀ ਕੁ ਜ਼ਮੀਨ ਤੁਸੀਂ, ਤੇ ਉਹ ਕੀ ਤਜਰਬਾ ਕੀਤਾ ਜੇ, ਦੱਸੋ ਹਾਂ ਜਰਾ ਕੁ।
ਸੁਖਮਨ ਜੀ, ਉਹ ਤਜਰਬਾ ਜਿਹੜਾ ਨਾ ਆਪਾਂ ਉਹਨੂੰ ਜੋ ਵੀ ਕੀਤਾ ਨਾ, ਹੁਣ ਨਹੀਂ ਦੱਸਣਾ ਕਿਸੇ ਨੂੰ।
ਹੂੰ। <chuckles>
ਉਹਨੂੰ ਤਜਰਬੇ ਕਹਿੰਦੇ, ਤੁਹਾਨੂੰ ਪਤਾ ਨਵੇਂ ਨਵੇਂ ਕਰਦੇ ਰਹੀਦਾ। ਉਹਨੂੰ ਕੀਤਾ ਬੀਜ ਨੂੰ ਆਪਣੇ ਆਪ ਆਪਣੇ ਤਜਰਬੇ ਨਾਲ ਸੋਧਿਆ, ਕੋਈ ਦਵਾਈ ਨਹੀਂ ਲਾਈ।
ਹਾਂ। ਅੱਛਾ।
ਦੇਸੀ ਫਾਰਮੂਲੇ ਨਾਲ ਸੋਧ ਕੇ ਉਹਨੂੰ ਬੀਜਿਆ ਵਾ।
ਹੂੰ। ਅੱਛਾ।
ਉਹਦਾ ਪੂਰਾ ਰਿਜ਼ਲਟ ਲੈ ਕੇ ਫੇਰ ਆਪਾਂ ਉਹ ਗੱਲ ਦੱਸਣੀ।
ਠੀਕ ਹੈ, ਮਤਲਬ ਕਿ ਟੈਸਟ ਕੀਤਾ ਆ ਇੱਕ ਤੇ ਉਹਦਾ ਜਦੋਂ ਨਿਚੋੜ ਨਿਕਲ ਗਿਆ।
ਹਾਂ, ਆਪਾਂ ਪਤਾ ਕੀ, ਆਪਾਂ ਨਫਾ ਨੁਕਸਾਨ ਨਹੀਂ ਵੇਂਹਦੇ ਹੁੰਦੇ।
<chuckles>
ਜਦੋਂ ਕਿਸੇ ਚੀਜ਼ ਦਾ ਤਜਰਬਾ ਕਰਨਾ ਹੋਵੇ ਨਾ, ਉਦੋਂ ਨਹੀਂ ਕਦੀ ਵੇਖੀਦਾ ਵੀ ਇਹਦੇ ਆਪਾਂ ਨੂੰ ਵੀ ਇਹੋ ਘੱਟ ਨਿਕਲੂ ਜਾਂ ਉਹਦੇ ਵਿੱਚ ਆਪਾਂ ਵੇਖਣਾ ਵੀ ਇਹ ਸਾਡਾ ਤਜਰਬਾ ਕਾਮਯਾਬ ਹੈ ਕਿ ਨਹੀਂ।
ਹਾਂ।
ਉਹਨੂੰ ਕੋਈ ਦਵਾਈ ਦੂਈ ਨਹੀਂ ਲਾਈ।
ਅੱਛਾ।
ਆਪਣੇ
ਉਸ ਤਰ੍ਹਾਂ ਹੀ ਵੀ ਸਖਣੀ ਬਿਨਾਂ ਦਵਾਈ ਤੋਂ ਉਹ ਸੋਧੀ।
ਸੋਧਿਆ ਉਹਨੂੰ ਆ।
ਹਾਂ।
ਉਹਨੂੰ ਲਾਇਆ ਸਭ ਕੁਛ ਹੀ ਆ, ਪਰ ਆਪਣਾ ਦੇਸੀ ਫਾਰਮੂਲਾ ਹੀ ਲਾਇਆ ਉਹਨੂੰ।
ਅੱਛਾ। ਅੱਛਾ। ਮਤਲਬ ਕਿ ਵੇਖਿਆ ਜਾਵੇ ਥੋੜ੍ਹਾ ਜਿਹਾ ਵੀ ਘਰ ਖਾਣ ਦੇ।
ਹਾਂ ਵੀ ਆਹ ਜਿਹੜਾ ਹਾ ਵਿਗਾ ਥਾਂ ਸੀ, ਇਹਨੂੰ ਆਹ ਵਿਗੇ ਆ ਉੱਧਰ ਕਰ। ਆਹ ਜਿਹੜਾ ਅੱਧਾ ਕਿੱਲਾ ਉੱਗਣ ਡਿਆ, ਇਹਦੇ ਤੇ ਕੀਤਾ ਆ।
ਅੱਛਾ। ਅੱਛਾ ਅੱਛਾ।
ਹਾਂ, ਇਹਦਾ ਉੱਗਦੀ ਆ ਸਾਰੀ, ਫਿਰ ਗਾਂਹ ਜਿਵੇਂ ਕੀ ਕਰਦਾ ਹੈ।
ਹਾਂ।
ਫਿਰ ਆਪਾਂ ਪਤਾ ਮੇਰੇ ਆਪਣਾ ਆ ਵੀ ਆਪਾਂ ਦਵਾਈਆਂ ਤੋਂ ਬਚਣਾ ਆ।
ਹੂੰ।
ਵੀ ਦਵਾਈਆਂ
ਮੇਨ ਉਹੀ ਮੈਂ ਆਖਣ ਡਿਆ ਵੀ ਆਪਣੇ ਖਾਣ ਨੂੰ, ਘਰ ਦੇ ਖਾਣ ਨੂੰ ਤੁਸੀਂ ਕੀਤਾ ਇੰਨਾ ਕੁ।
ਨਹੀਂ ਖਾਣ ਨੂੰ ਨਹੀਂ, ਜੇ ਉਹ ਸੂਤਰਾ ਕੇ ਤਾਂ ਆਪਾਂ ਸਾਰਿਆਂ ਨੂੰ ਲਾ ਕੇ ਸਾਰੇ ਕਣਕ ਨੂੰ ਉਹ ਬੀਜਿਆ ਕਰਾਂਗੇ, ਹੋਰ ਵੀ ਭੈਣ ਭਰਾਵਾਂ ਦਾ ਤਜਰਬਾ ਤੇ ਆਪਾਂ ਕਰਦੇ ਰਹਿਣਾ। ਤੈਨੂੰ ਪਤਾ ਮੇਰਾ ਤੇ ਮੈਂ ਕੋਈ ਨਾ ਕੋਈ ਆਪਣੇ ਕੋਲੋਂ ਤਜਰਬਾ। ਹੁਣ ਡੀਜ਼ਲ ਤੇਲ ਪਾ ਪਾ ਸਿਉਂਕ ਮਾਰਨੀ, ਇਹ ਪਹਿਲਾਂ ਹਰ ਕੋਈ ਡਰਦਾ ਕਿਉਂ ਪਏ ਕਿਤੇ ਫਸਲ ਨਾ ਸੜ ਜੇ। ਹੁਣ ਆਪਾਂ ਤੇ ਪਾਈ ਆ, ਆਪਾਂ ਤਾਂ ਪਹਿਲਾਂ ਕਿੱਲੇ ਖਣ ਨੂੰ ਪਾ ਕੇ ਵੇਖ ਲਿਆ ਸੀ, ਇਹਦਾ ਰਿਜ਼ਲਟ ਲੈ ਲਿਆ ਸੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਹੈਂ।
ਹਾਂ, ਹੁਣ ਕਹਿੰਦੇ ਆ ਵੀ ਉਹੀ ਡੀਜ਼ਲ ਪਾਈਏ ਨਾ, ਬੜੇ ਵਿਚਾਰੇ ਡਰਦੇ ਆ ਵੀ ਸਾਡੀ ਪੈਲੀ ਦਾ ਨੁਕਸਾਨ ਹੋ ਜਾਊਗਾ, ਬੂਟਾ ਨਾ ਕਿਤੇ ਸੜ ਜੇ, ਕਿਤੇ ਕੋਈ ਨਾ ਹੋ ਜੇ।
ਹਾਂ ਹਾਂ, ਕੁਛ ਨਹੀਂ ਹੁੰਦਾ, ਕਿਉਂ ਜਿੰਨੇ ਪਾਏ ਨਹੀਂ ਆਪਾਂ ਤਾਂ ਪਾਉਂਦੇ ਰਹੇ। ਆਪਾਂ ਤਾਂ ਆਖਦੇ ਬੇਝੱਕ ਹੋ ਗਏ ਨਾ ਪਾਓ, ਜਿਹਦੇ ਸਿਉਂਕ ਆ ਜਾਂ ਸੁੰਡੀ ਆ, ਮੁੱਢ ਵਾਲੀ ਨਹੀਂ ਮਰਦੀ ਮੁਰਦੀ ਤੇ ਉਹਨੂੰ ਪਾਓ, ਕਣਕ ਨੂੰ ਪਾ ਦਿਓ ਰੇਤਾ ਰਲਾ ਕੇ, ਗੱਲ ਹੀ ਕੋਈ ਨਹੀਂ।
ਹੂੰ। ਠੀਕ ਹੈ।
ਹੁਣ ਇਹ ਜਿਹੜਾ ਤੈਨੂੰ ਦੱਸਾਂ ਵੀ ਬੀਜ ਸੋਧਣ ਦਾ, ਇਹ ਆਪਾਂ ਸਾਰਾ ਕਰਕੇ ਇਹਨੂੰ ਇਹਦਾ ਵੇਖ ਕੇ ਕਣਕ ਦਾ ਜਮਾ ਜਮੂ ਸਾਰਾ ਸਹੀ ਤੇ ਫੇਰ ਉਹ ਗਾੜੀ ਸ਼ੇਅਰ ਕਰਾਂਗੇ ਵੀ ਕਾਹਦੇ ਨਾਲ ਕੀਤਾ ਤੇ ਕੀ ਕੀਤਾ, ਠੀਕ ਨੀ?
ਹਾਂਜੀ। ਹੂੰ। ਅੱਛਾ। ਠੀਕ ਹੈ, ਠੀਕ ਹੈ, ਸਸਪੈਂਸ ਬਣਾ ਕੇ ਰੱਖਣਾ ਤੁਸੀਂ ਕਿ।
ਜਦੋਂ ਸਾਡਾ ਹਾਂ, ਉਹ ਜਦੋਂ ਸਾਡਾ ਫਾਰਮੂਲਾ ਸਹੀ ਹੋਏਗਾ ਫਿਰ ਸਾਰੇ ਭੈਣ ਭਰਾਵਾਂ ਨੂੰ ਦੱਸਾਂ ਵੀ ਇਹਨੂੰ ਕਰੋ, ਕਿਉਂਕਿ ਮੇਰੀ ਆਦਤ ਪਹਿਲਾਂ ਆਪਣੇ ਆਪ 'ਤੇ ਉਹਨੂੰ ਜਮਾਓ, ਉਹਨੂੰ ਕਰੋ ਹੱਥੀਂ, ਕਿਸੇ ਦਾ ਨੁਕਸਾਨ ਥੋੜ੍ਹਾ ਕਰਾਉਣਾ।
<laughs> ਹਾਂ। ਠੀਕ ਹੈ। ਹਾਂਜੀ ਹਾਂਜੀ।
ਹਾਂ
ਉਹੀ ਆਪ ਕੀਤਾ ਹੋਊਗਾ ਤੇ ਫਿਰ ਪਤਾ ਲੱਗੇਗਾ ਵੀ।
ਹਾਂ, ਇਹ ਕਰਕੇ ਵੀ ਆਪਾਂ ਕੋਈ ਵੀ ਕੰਮ ਨਾ ਪਹਿਲਾਂ ਆਪ ਕਰਨਾ ਤੇ ਫੇਰ ਅਗਲੇ ਨੂੰ ਦੱਸਣਾ ਵੀ ਆਹ ਕਰ ਲਾ, ਕਿਸੇ ਦਾ ਨੁਕਸਾਨ ਨਹੀਂ ਕਰਨਾ।
ਠੀਕ ਹੈ। ਆਹ। ਹੂੰ।
ਆਪਣਾ ਇਹ ਹੈ ਵੀ ਤਜਰਬੇ ਮੇਰਾ ਸ਼ੁਰੂ ਤੋਂ ਹੀ ਮੈਂ ਕਰਦਾ ਹੀ ਰਹਿੰਦਾ ਕੋਈ ਨਾ ਕੋਈ। ਹੈਂ।
ਹਾਂਜੀ ਹਾਂਜੀ, ਉਹ ਤਾਂ ਹੀ ਨੌਲੇਜ ਵੱਧਦੀ ਆ।
ਹਾਂ
ਤਜਰਬਾ ਕੀਤਾ ਹੋਵੇ, ਹੱਥੀਂ ਕੱਢਿਆ ਹੋਵੇ ਤਾਂ ਕਿਸੇ ਨੂੰ ਦੱਸਣ ਵਾਲੇ ਬਣੀਦਾ, ਜਦੋਂ ਹੱਥੀਂ ਕੁਝ ਕੀਤਾ ਹੀ ਨਹੀਂ ਤੇ ਕਿਸੇ ਨੂੰ ਕੀ ਦੱਸ ਲਾਂਗੇ।
ਹੂੰ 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 ਹਾਂਜੀ
ਤਾਂ ਹੀ ਉਹ ਤੁਹਾਨੂੰ ਫੋਨ ਕਰਕੇ ਪੁੱਛਦੇ ਰਹਿੰਦੇ ਵੀ ਆਹ ਹੋ ਗਿਆ ਹੁਣ ਜ਼ਮੀਨ ਨੂੰ, ਇਹਦਾ ਅਸੀਂ ਕੀ ਇਲਾਜ ਕਰੀਏ, ਕੀ ਨਾ ਕਰੀਏ, ਸਾਰਿਆਂ ਨੂੰ ਪਤਾ ਹੈ।
ਹਾਂ, ਉਹ ਹੁਣ ਹਰ ਇੱਕ ਨੂੰ ਪਤਾ ਉਹਨਾਂ ਕਿ ਜਿਹੇ ਵੀ ਕਿਸੇ ਭੈਣ ਭਰਾ ਨੂੰ ਫੋਨ ਲਾਉਣਾ ਵੀ ਇਹਦਾ ਮਸਲਾ ਕਿੱਦਾਂ ਹੱਲ ਹੋਣਾ।
ਹਾਂ। ਹੁਣ ਕੱਲ ਮੈਂ ਬੈਠਾ ਸੋਹਲ ਸਾਹਿਬ ਉਹਨਾਂ ਵੱਲ, ਤੇ ਉਹਨਾਂ ਦੇ ਭਰਾ ਜਿਹੜੇ ਹੈਗੇ ਆ ਖੇਤੀਬਾੜੀ ਦੇ ਡਿਪਟੀ ਡਾਇਰੈਕਟਰ ਹੀ।
ਹੂੰ। ਦਿਲਬਾਗ ਸਿੰਘ, ਹਾਂਜੀ।
ਹਾਂਜੀ ਹਾਂਜੀ। ਤੇ ਉਹ ਮਿਲੇ, ਉਹ ਆਂਦੇ ਵੀ ਸੀਤਲ ਸਿਉਣਾ ਰਿਹਾ ਕਰ, ਬੰਦਾ ਮਿਹਨਤੀ ਆ, ਹੱਥੀਂ ਕੱਢੇ ਆ ਉਹਨੇ ਕੰਮ ਜੋ ਅਸੀਂ ਕਿਤਾਬੀ ਕੱਢੇ ਨੇ।
ਹਾਂ।
<laughs> ਉਹ ਫਿਰ ਤੁਹਾਡੀ ਉਹ ਜਿਹੜੀ ਸਰੋਂ ਦੀ ਤੁਸੀਂ ਦੱਸੀ ਸੀ ਗੱਲ, ਉਹ ਬਹਿ ਕੇ ਪੂਰੀ ਵੇਖ ਕੇ ਗਏ।
ਆਹੋ। ਹੂੰ ਹੂੰ।
ਪਹਿਲੋਂ ਜਦੋਂ ਤੁਸੀਂ ਆੜ ਦੇ ਵਿੱਚ ਕਿਰਨ ਡੇ ਹੋ ਨਾ ਸਰੋਂ, ਉਹ ਦੂਜੀ ਆਪਣਾ ਯੂਰੀਆ, ਕਹਿੰਦੇ ਬੂਟੇ ਦੇ ਥੋੜਾ ਕੁ ਨੇੜੇ ਕੇਰਨੀ ਸੀ।
ਹਾਂ, ਯੂਰੀਆ, ਹਾਂ ਹਾਂ,
ਤੇ ਬਾਅਦ ਜਦੋਂ ਤੁਸੀਂ ਉਹ ਮਿੱਟੀ ਹੂੰਝ ਕੇ ਨਾਲ ਲਈ, ਆਂਦੇ ਨਹੀਂ ਨਹੀਂ, ਬੰਦਾ ਇਹ ਠੀਕ ਕਰ ਡਿਆ, ਇਸ ਤਰ੍ਹਾਂ ਹੀ ਕਰਦਾ ਇਹ।
ਕਿਉਂਕਿ ਉਹ ਇੰਸਪੈਕਟਰ ਆ ਨਾ, ਉਹਨੂੰ ਪਤਾ ਸਾਰਾ ਖੇਤੀਬਾੜੀ ਹੈਂ ਪਤਾ।
ਹਾਂਜੀ ਹਾਂਜੀ। ਉਹੀ ਆਂਦੇ ਵੀ ਇਹ ਇਹਨਾਂ ਨੇ ਹੱਥੀਂ ਕੱਢੇ ਕੰਮ ਨੇ, ਮਿਹਨਤੀ ਬੰਦਾ, ਇਹਦੇ ਨਾਲ ਰਿਹਾ ਕਰ ਇਹ।
ਹੱਥੀਂ ਕੰਮ ਕੱਢਿਆ। ਹੁਣ ਕਈ ਵਾਰ ਆਪਾਂ ਜਾਂਦੇ ਨਾ ਖੇਤੀਬਾੜੀ ਵਾਲੇ, ਉੱਥੇ ਜਾਈਦਾ ਆਪਾਂ ਕ੍ਰਿਸ਼ੀ ਵਿਗਿਆਨ ਕੇਂਦਰ 'ਚ ਨਾਗੀ,
ਹਾਂਜੀ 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 ਹਾਂਜੀ।
ਉੱਥੇ ਹੁਣ ਉਹ ਆਪਣੇ ਦੱਸਦੇ ਨੇ ਸਾਨੂੰ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰੋ ਤਜਰਬੇ, ਹੈਂ, ਦਵਾਈਆਂ ਆਹ ਪਾਓ।
ਅੱਛਾ। ਹਾਂਜੀ। ਹਾਂਜੀ।
ਇਹ ਅਸੀਂ ਡਿਆਲੇ ਉਹਨਾਂ ਦੇ ਫਾਰਮ 'ਤੇ ਚਲੇ ਗਏ ਤੇ ਮੈਨੂੰ ਆਂਦੇ, ਮੈਂ ਆਹ ਕਾਹਦੀ ਲੱਗੇ, ਕੀ ਕਰਨ ਲੱਗੇ? ਆਂਦੇ ਉਹ ਯਾਰ ਕਣਕ ਨੂੰ ਸੁੰਡੀ ਪੈ ਗਈ ਪਿਛਲੇ ਸਾਲ ਤੇ ਸਪਰੇਅ ਲੱਗੇ ਕਰਨ।
ਅੱਛਾ।
ਮੈਂ ਮਰ ਜੂ।
ਅੱਛਾ।
ਆਂਦਾ ਰਾਹ ਸਾਨੂੰ ਹੁਕਮ ਹੈ ਵੀ ਇਹਦੀ ਸਪਰੇਅ ਕਰ ਦਿਓ, ਪਤਾ ਨਹੀਂ ਮਰਨ ਦਾ ਤੇ ਸਾਨੂੰ ਪਤਾ ਕੋਈ ਨਹੀਂ।
ਅੱਛਾ। ਅੱਛਾ।
ਮੈਂ ਜਿੰਨੀ ਮਰਜ਼ੀ ਕਰ ਦੋ, ਨਹੀਂ ਮਰਨੀ।
ਅੱਛਾ।
ਹੈਂ, ਤੇ ਮੈਂ ਜਾ ਉਹਨਾਂ ਨੂੰ ਕਹਿ ਦੇ, ਉਹ ਦੱਸ ਗਿਆ ਡੀਜ਼ਲ ਵਿੱਚ ਪਾ ਕੇ ਛੱਟਾ ਦੇ ਦਿਓ ਰੇਤਾ ਨਾਲ, ਸੁੰਡੀ ਨਾ ਲੱਭੂਗੀ।
ਅੱਛਾ। ਅੱਛਾ। <chuckles>
ਇਹ ਆਪਣੇ ਹੱਥੀਂ ਕੀਤਾ ਵਾ ਨਾ, ਆਪਾਂ ਨੂੰ ਪਤਾ ਵਾ ਵੀ ਆਪਾਂ ਕੀਤਾ ਵਾ। ਹੈਂ,
ਨਹੀਂ, ਫੇਰ ਅਗਲੇ ਨੂੰ ਦੱਸੀ ਦਾ ਵੀ ਕੌਨਫੀਡੈਂਸ ਨਾਲ ਆ ਵੀ ਆਹ ਕੀਤਾ ਕੰਮ ਆ, ਮੈਂ ਹੱਥੀਂ ਕੱਢਿਆ ਈ, ਮੈਂ ਰਿਜ਼ਲਟ ਲਿਆ ਈ ਤੇ ਕਰਕੇ ਵੇਖ।
ਕੀਤਾ ਕੰਮ ਹੈ। ਹਾਂ ਹਾਂ, ਇਹ ਵੀ ਜਿੰਨਾ ਹੱਥੀਂ ਨਾ ਕੰਮ ਕਰੋ ਓਨਾ ਚਿਰ ਨਹੀਂ ਪਤਾ ਲੱਗਦਾ।
ਹਾਂਜੀ।
ਹੈਂ, ਹੁਣ ਆਹ ਆੜ ਤੋਂ ਨਾ ਕਰਾ, ਹੁਣ ਆਹ ਇਹੋ ਜਿਹੀ ਆੜ ਮੈਨੂੰ ਕਿਸੇ ਦਾ ਕੰਮ ਨਹੀਂ ਪਸੰਦ, ਵਿੱਚੋਂ ਮਾੜਾ ਮਾੜਾ ਟੱਪਾ ਚੁੱਕ ਜਾ, ਮੈਨੂੰ 10 ਮਿੰਟ ਵੱਧ ਲੱਗ ਜਾਣ, ਮੈਨੂੰ ਨਹੀਂ ਕਿਸੇ ਦਾ ਕੰਮ ਪਸੰਦ ਥੋੜ੍ਹੀ ਕੀਤੇ ਆਉਂਦਾ।
ਹਾਂਜੀ, ਬਿਲਕੁਲ। ਹੂੰ।
ਹੈ, ਤੇ ਉਹ ਜ਼ਿਆਦਾ ਕੰਮ ਹੋਵੇ ਫਿਰ ਤਾਂ ਮੈਂ ਡਾਹੁਣਾ ਹੀ ਡਾਹੁਣਾ ਹੁੰਦਾ, ਤੇ ਇਹੋ ਜਿਹਾ ਕੰਮ ਜਿਹੜਾ ਨਿੱਕਾ ਮੋਟਾ ਨਾਲੇ ਆਪ ਕਰ ਲਈ, ਨਾਲੇ
<chuckles> ਨਹੀਂ, ਉਹੀ। ਨਾਲੇ ਸਿਹਤ ਕਾਇਮ ਰਹਿੰਦੀ ਹੈ।
ਸਿਹਤ ਕਾਇਮ, ਨਾਲੇ ਪ੍ਰਸ਼ਾਦਾ ਪਾਣੀ ਪਚ ਜਾਂਦਾ ਜਿਹੜੇ ਖਾ ਕੇ ਆਏ ਆ। ਹੈਂ,
<laughs> ਹਾਂਜੀ, ਚਲੋ ਠੀਕ ਹੈ ਬਾਬਾ ਜੀ, ਬਹੁਤ ਵਧੀਆ ਲੱਗਾ ਗੱਲ ਕਰਕੇ ਅੱਜ ਵੀ।
ਹਾਂ ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।